ਸੰਨ ਸੰਤਾਲੀ ਦੇ ਵਿੱਚ ਜੇ ਲੜ ਕੇ ਮਰੇ ਤੇ ਦੋਨੇ ਪੰਜਾਬ ਤੇ ਬਾਂਦਰ ਅੱਗ ਲਾ ਕੇ ਟਪੂਸੀ ਮਾਰ ਕੇ ਉੱਚੀ ਜਗ੍ਹਾ ਜਾ ਕੇ ਦੇਖ ਰਿਹਾ ਸੀਗਾ ਵੀ ਲੜਦੇ ਨੇ। ਉਸ ਤੋਂ ਬਾਅਦ ਗੱਲ ਚੱਲੀ ਪੈਂਹਠ ਚ, ਉਦੋਂ ਅਸੀਂ ਲੜ ਪਏ, ਸਾਨੂੰ ਲੜਾਇਆ ਗਿਆ, ਸੋਸ਼ਲ ਮੀਡੀਆ ਦਾ ਯੁੱਗ ਨਹੀਂ ਸੀ। ਫੇਰ ਗੱਲ ਚੱਲੀ ਇਕਹੱਤਰ ਚ, ਸਾਨੂੰ ਫੇਰ ਕੁੱਟਿਆ ਮਾਰਿਆ, ਆਪਸ ਵਿੱਚ ਲੜਾਇਆ। ਫੇਰ ਗੱਲ ਚੱਲੀ ਉਹ ਕਿ ਜਿਹੜੀ ਗੱਲ ਸਾਡੀ ਸਿੱਖ ਕੌਮ ਕਦੇ ਸੁਪਨਿਆਂ ਦੇ ਵਿੱਚ, ਜਿਹੜੇ ਕਬਰਾਂ ਦੇ ਵਿੱਚ ਜਿਹੜੇ ਦਫਨੇ ਹੋਏ ਨੇ ਮੁਸਲਮਾਨ ਔਰ ਜਿਹੜੇ ਚਿਖਿਆ ਤੇ ਚੜ੍ਹ ਕੇ ਸ਼ਹੀਦ ਸ਼ਹੀਦੀ ਹੋਏ ਨੇ, ਸਾਡੀਆਂ ਕਬਰਾਂ ਤੱਕ ਸਾਨੂੰ ਇਹਨਾਂ ਨੇ ਦੁੱਖ ਪਹੁੰਚਾਇਆ ਕਿ ਜਿਹੜਾ ਸਾਡੇ ਦਰਬਾਰ ਸਾਹਿਬ ਤੇ ਇਹਨਾਂ ਨੇ ਹਮਲਾ ਕੀਤਾ, ਉਹ ਵੀ ਗੱਲ ਭੁੱਲਣ ਯੋਗ ਨਹੀਂ। ਉਦੋਂ ਤੋਂ ਹੀ ਸਾਡੀ ਕੌਮ ਨੂੰ, ਪੰਜਾਬ ਨੂੰ, ਪੰਜਾਬ ਦੇ ਨੌਜਵਾਨ ਯੋਧਿਆਂ ਨੂੰ ਸਮਝ ਲੈਣਾ ਚਾਹੀਦਾ ਸੀ, ਪੰਜਾਬ ਵਿੱਚ ਸਿੱਖਾਂ ਦਾ ਪੰਜਾਬ ਨਹੀਂ ਕਿ ਸਾਡੇ ਵਰਗੇ ਦਾੜੀਆਂ ਵਾਲਿਆਂ ਦਾ, ਜੇ ਅਸੀਂ ਮੰਨ ਲਓ ਗਾਤਰੇ ਪੈਣ ਤੇ ਸਾਡਾ ਆ। ਓਏ ਪੰਜਾਬ ਦੇ ਵਿੱਚ ਪੰਜਾਬ ਸਾਰਿਆਂ ਦਾ ਹੀ ਆ, ਭਾਵੇਂ ਉਹ ਕੋਈ ਮੋਨਾ ਆ ਭਾਵੇਂ ਹਿੰਦੂ ਆ, ਜਿਹੜਾ ਪੰਜਾਬੀ ਬੋਲਦਾ ਅਸਲ 'ਚ ਉਹ ਸਿੱਖ ਆ। ਉਹ ਆਪਣੀ ਸਿੱਖੀ ਸਾਨੂੰ ਪਹਿਚਾਨਣੀ ਚਾਹੀਦੀ ਆ। ਡੇਰਿਆਂ ਤੇ ਜਾ ਜਾ ਕੇ ਤੁਸੀਂ ਜਿੱਥੇ ਘਟੀਸਣੀਆਂ ਕੱਢਦੇ ਹੋ ਉੱਥੇ ਰੱਬ ਨਹੀਂ। ਰੱਬ ਗੁਰਦੁਆਰੇ 'ਚ ਜਾਓ ਜਾਂ ਮਸਜਿਦ 'ਚ ਜਾਓ ਤੇ ਕਿਸੇ ਮੁਸਲਮਾਨ ਮੌਲਵੀ ਨੂੰ ਕਹੋ ਕਿ ਮੈਨੂੰ ਅੱਲਾਹ ਪਾਕ ਦੇ ਘਰ ਦਾ ਰਾਹ ਦਿਖਾ ਦਿਓ, ਕੁਰਾਨੇ ਪਾਕ ਦੇ ਵਿੱਚੋਂ ਦੱਸੂਗਾ ਕਿ ਇੱਕੋ ਹੀ ਸਿਮਰੋ ਨਾਨਕਾ ਜੋ ਜਲ ਥਲ ਰਿਹਾ ਸਮਾਏ। ਤੇ ਮਹਾਰਾਜ ਇਹ ਵੀ ਕਹਿੰਦੇ ਨੇ, ਕਹਿੰਦੇ ਅੱਲਾਹ ਪਾਕਮ ਪਾਕ ਹੈ ਸ਼ੱਕ ਕਰੂੰ, ਉਹਦਾ ਕੋਈ ਸ਼ਰੀਕ ਦੁਨੀਆ ਤੇ ਪੈਦਾ ਹੋ ਹੀ ਨਹੀਂ ਸਕਦਾ।